ਹਾਂਜੀ, ਮੈਂ ਵੀਰ ਕ੍ਰਾਂਤੀ ਚੌਹਾਨ, ਅਸੀਂ ਪਹੁੰਚੇ ਹਾਂ ਘੋਨੇਵਾਲ, ਜਿੱਥੇ ਕਿ ਬੰਨ੍ਹ ਟੁੱਟਾ ਸੀ ਤੇ ਹੜ੍ਹਾਂ ਦੀ ਮਾਰ ਦੇ ਨਾਲ ਜਿਹੜੇ ਪਿੰਡ ਆ ਉਹ ਬੜੇ ਯਾਨੀ ਕਿ ਪਾਣੀ ਦੀ ਹੜ੍ਹ ਦੀ ਮਾਰ ਦੇ ਵਿੱਚ ਆਏ। ਤੇ ਆਓ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਨੌਜਵਾਨ ਪੰਜਾਬ ਦੇ ਜਿਹੜੇ ਦਿਨ ਰਾਤ ਇੱਕ ਕਰਕੇ ਉਸ ਬੰਨ੍ਹ ਨੂੰ ਜਿਹੜਾ ਵਾ ਜਿਹੜਾ ਟੁੱਟਿਆ ਸੀ ਉਹਨੂੰ ਲਾ ਰਹੇ ਨੇ। ਤੇ ਆਓ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ?
ਸਾਡਾ ਨਾਮ ਹੈ ਜਗਵੀਰ ਸਿੰਘ ਜੱਗਾ ਜੀ।
ਅੱਛਾ।
ਪਿੰਡ ਰਾਜਾ ਸਾਹਿਬ, ਸਰਾਏ ਮੱਧ ਖਾਂ।
ਠੀਕ ਹੈ।
ਇੱਥੇ ਤਰਨ ਤਾਰਨੋਂ ਬਾਬਾ ਸੁੱਖਾ ਸਿੰਘ ਹਰਿਆਲੀ ਵਾਲੇ, ਉਹਨਾਂ ਦੇ ਨਾਲ ਆਏ ਆ ਜੀ। ਅੱਜ ਹਫ਼ਤਾ ਹੋ ਗਿਆ ਸਾਨੂੰ, ਦਿਨ ਰਾਤ ਮਿੱਟੀ ਦੀ ਸੇਵਾ ਡਏ ਕਰਨ ਅਸੀਂ।
ਠੀਕ ਹੈ।
ਬਹੁਤ ਜ਼ਿਆਦਾ ਵਾਪਰਿਆ ਹਾਦਸਾ ਇੱਥੇ, ਪਿੰਡਾਂ ਦੇ ਪਿੰਡ ਤਬਾਹ ਹੋ ਗਏ ਆ, ਘਰ ਢਹਿ ਗਏ ਆ, ਮੱਝਾਂ ਗਾਵਾਂ ਮੁੱਕ ਗਈਆਂ, ਫਸਲ ਬਾੜੀ ਰੁੜ ਗਿਆ, ਬਹੁਤ ਨੁਕਸਾਨ ਜ਼ਿਆਦਾ ਹੋ ਗਿਆ ਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਯਾਨੀ ਕਿ ਜਿਹੜਾ ਪਾਣੀ ਦਾ ਵਹਾਅ ਆ ਉਹ ਤੇ ਯਾਨੀ ਕਿ ਰੁਕ ਚੁੱਕਾ ਆ।
ਹਾਂਜੀ, ਹਾਂਜੀ।
ਤੇ ਜਿਹੜਾ ਲੈਵਲ ਆ ਪਾਣੀ ਦਾ ਉਹ ਵੀ ਘਟ ਚੁੱਕਾ ਆ, ਪਰ ਜਿਹੜਾ ਪਾਣੀ ਖੜਾ ਆ, ਉਹਦੇ ਨਾਲ ਜਿਹੜੀਆਂ ਬਿਮਾਰੀਆਂ ਨੇ ਉਹ ਫੈਲਣੀਆਂ ਜਿਹੜੀਆਂ ਵਾ ਸੁਭਾਵਿਕ ਬਹੁਤ ਜ਼ਿਆਦੀਆਂ ਨੇ।
ਹਾਂਜੀ,
ਤੇ ਤੁਸੀਂ ਇਹ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਕੀ ਮੈਸੇਜ ਦੇਣਾ ਚਾਹੁੰਦੇ ਜੇ ਵੀ ਇਹਨਾਂ ਬਾਰੇ ਕੀ ਕੀਤਾ ਜਾਵੇ?
ਸਰਕਾਰ ਅਗਾੜੀ ਇਹੋ ਅਪੀਲ ਕਰਦੇ ਆ ਕਿ ਜਿੱਦਾਂ ਮੱਝਾਂ ਦੀ ਸਮੈਲ ਆ, ਪੈਰ ਗਲਦਾ ਆ, ਕਈ ਬਿਮਾਰੀਆਂ ਲੱਗਦੀਆਂ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ, ਦਵਾਈਆਂ ਦਿੱਤੀਆਂ ਜਾਣ, ਪਿੰਡਾਂ ਦੇ ਵਿੱਚ ਕੈਂਪ ਦਵਾਈਆਂ ਦੇ ਲੱਗਣ ਕਿ ਪਿੰਡ ਨੂੰ।
ਮੇਰਾ ਨਾਮ ਸਰਜੀਤ ਸਿੰਘ ਰਾਜੂ, ਕਾਰ ਸੇਵਾ ਡਰਾਈਵਰ ਹੈ ਬਾਬਿਆਂ ਦਾ, ਗੁਰੂ ਕੇ ਬਾਗ ਵਾਲਿਆਂ ਦਾ। ਇਹ ਸੰਪਰਦਾਈ ਸੰਤ ਬਾਬਾ ਹਜ਼ਾਰਾ ਸਿੰਘ ਸੱਚਖੰਡ ਵਾਸੀ, ਸੱਚਖੰਡ ਵਾਸੀ ਸੰਤ ਬਾਬਾ ਲੱਖਾ ਸਿੰਘ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ ਹੋਣੀ। ਗੁਰੂ ਕੇ ਬਾਗ ਵਾਲਿਆਂ ਵੱਲੋਂ ਕਾਰ ਸੇਵਾ ਘੋਲਣੇ ਵਾਲੇ ਬੰਨ੍ਹ ਜਿਹੜਾ ਟੁੱਟਾ ਵਾ, ਉਹਦੀ ਚੱਲ ਰਹੀ ਹੈ। 3 ਤਰੀਕ ਤੋਂ ਚੱਲਦੇ ਪਏ ਆ ਜੀ। ਇਹਦੇ ਵਿੱਚ ਸਾਧ ਸੰਗਤ ਨੂੰ ਅਸੀਂ ਅਪੀਲ ਕੀਤੀ, ਸਾਰੀ ਸੰਗਤ ਹੁੰਮ ਹੁਮਾ ਕੇ ਇਲਾਕੇ ਦੀ ਪਹੁੰਚੀ ਆ ਜੀ। ਇਹਦੇ ਵਿੱਚ ਦੂਰੋਂ ਕੋਈ ਹੁਸ਼ਿਆਰਪੁਰੋਂ, ਗੰਗਾ ਨਗਰ ਤੱਕੋਂ ਬੰਦੇ ਆਉਣ ਡਏ ਜੇ। ਇਹਦੇ ਵਿੱਚ ਸਰਕਾਰ ਦਾ ਨੁਮਾਇੰਦਾ ਇੱਕ ਵੀ ਨਹੀਂ ਆਇਆ, ਨਾ ਸੈਂਟਰ ਦਾ, ਨਾ ਪੰਜਾਬ ਦਾ, ਨਾ ਕੋਈ ਸਹਿਯੋਗੀ ਆ ਉਹਨਾਂ ਦਾ। ਇਹ ਮਹਾਂਪੁਰਖ ਨੇ ਸਾਡੇ ਜਥੇਦਾਰ ਸਾਹਿਬ ਨੇ ਬਰਾੜਾ ਤੋਂ, ਬਾਬਾ ਰਤਨ ਸਿੰਘ ਜੀ, ਇਹ ਨਾਲ ਇਸ ਟਾਈਮ ਦੇ ਮੌਜੂਦਾ ਹੁੰਦੇ ਨੇ ਸੰਗਤ ਦੇ। ਇੱਥੋਂ ਬੰਨ੍ਹ ਦੇ ਉੱਤੇ ਖਲੋ ਕੇ ਜਿਹੜੀ ਸੇਵਾ ਚੱਲਦੀ ਪਈ ਆ।
ਠੀਕ ਹੈ। ਤੇ ਪੰਜਾਬ ਦੇ ਵਿੱਚ ਯਾਨੀ ਕਿ ਅੱਗੇ ਵੀ ਜਦੋਂ ਵੀ ਮੁਸੀਬਤ ਆਈ ਆ,
ਇਹ ਸਾਰਾ ਪੰਜਾਬੀਆਂ ਨੇ ਹੀ ਆਪਣਾ ਹੰਭਲਾ ਮਾਰਿਆ ਵਾ, ਪੰਜਾਬੀਆਂ ਹੀ ਥਾਂ ਥਾਂ ਲੰਗਰ ਲਾਏ ਆ। ਸਰਕਾਰ ਦਾ ਨੁਮਾਇੰਦਾ ਆਇਆ ਸੀ ਤੇ ਉਹ ਕਹਿੰਦੇ ਵੀ ਬਾਬਾ ਜੀ, ਸਰਕਾਰ ਦੇ ਹੱਥ ਪੱਲੇ ਕੱਖ ਨਹੀਂ ਹੈਗਾ, ਤੁਸੀਂ ਹੰਭਲਾ ਮਾਰ ਕੇ ਤੇ ਬੰਨ੍ਹ ਬਣਾਓ। ਯਾਨੀ ਕਿ ਦੋ ਤਿੰਨ ਜਿਹੜੇ ਇੱਧਰ ਬੰਨ੍ਹ ਟੁੱਟੇ ਆ, ਥਾਈਂ ਥਾਈਂ ਪਿੱਛੇ ਆ ਤੇ ਉੱਥੇ ਵੀ ਕਾਰ ਸੇਵਾ ਵਾਲੇ ਬਾਬੇ ਲੱਗੇ ਆ ਤੇ ਅੱਗੇ ਰਮਦਾਸ ਵਾਲੇ ਬੰਨੇ ਤੇ ਉੱਧਰ ਵੀ ਕਾਰ ਸੇਵਾ ਵਾਲੇ ਬਾਬੇ ਡਏ ਆ। ਇਹ ਸਰਕਾਰ ਦੇ ਨੁਮਾਇੰਦਿਆਂ ਕੋਲ ਕੱਖ ਨਹੀਂ ਹੈਗਾ।
ਤੇ ਹੁਣ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਜਿਹੜਾ ਕਿ
ਨੂੰ ਅਪੀਲ ਇਹੋ ਆ ਵੀ ਪਹਿਲੇ ਤੇ ਗੁਰੂ ਘਰ ਨਾਲ ਜੁੜੋ, ਵੱਧ ਤੋਂ ਵੱਧ ਕੇਸਾਧਾਰੀ ਹੋ, ਇਹਨਾਂ ਪਖੰਡੀਆਂ ਸਾਧਾਂ ਦਾ ਵੀ ਖਹਿੜਾ ਛੱਡੋ, ਸਿੱਖ ਬਣੋ, ਆਪਣੇ ਆਉਣ ਵਾਲੇ ਭਵਿੱਖ ਬਾਰੇ, ਬੱਚਿਆਂ ਬਾਰੇ ਸੋਚੀਏ। ਉਹਨਾਂ ਨੇ ਸਾਡੀਆਂ ਤੋਹਮਤਾਂ ਲਾਈਆਂ ਵੀ ਪੰਜਾਬ ਨਸ਼ੇ 'ਚ ਡੁੱਬ ਪਿਆ। ਅੱਜ ਵੇਖੋ ਵੀ ਪੰਜਾਬ ਨਸ਼ੇ 'ਚ ਡੁੱਬਿਆ ਆ? ਸਾਰਾ ਨਸ਼ੇ ਦੀ ਮਾਰ ਤੋਂ ਬਚੇ ਤੇ ਕੰਮ ਕਰਦੇ ਪਏ।
ਬਿਲਕੁਲ ਜੀ, ਬਿਲਕੁਲ।
ਆਹ ਬਜ਼ੁਰਗ ਕਿੱਡੇ ਕਿੱਡੇ ਤਕੜੇ, ਬੱਚੇ ਨਿੱਕੇ ਨਿੱਕੇ ਕਿੱਡੇ ਕਿੱਡੇ ਤਕੜੇ ਆਣ ਕੇ ਇੱਥੇ ਕੰਮ ਕਰਦੇ ਪਏ।
ਇਹ ਸਾਡੇ ਹੀ ਲੋਕ ਨੇ ਜਿਨ੍ਹਾਂ ਨੇ ਹਾਂ, ਪੰਜਾਬ ਦੇ ਵਿੱਚ ਬਦਨਾਮ ਕਰਨ ਤੇ ਲੱਗੇ ਹੋਏ।
ਸਾਨੂੰ ਹੀ ਬਦਨਾਮ ਕਰਨ ਤੇ ਲੱਗੇ। ਪੰਜਾਬ ਆ, ਨਿੱਕਾ ਜਿਹਾ ਸੂਬਾ ਵਾ। ਇਹਨੂੰ ਸਾਰੇ ਮਾਰਨ ਤੇ ਤੁਲੇ ਹੋਏ ਆ ਵੀ ਇਹਨੂੰ ਮਾਰ ਦੋ, ਕਿਹੜਾ ਵੇਲਾ ਮਾਰ ਦੋ ਕਿਹੜਾ, ਪਰ ਇਹ ਖਾਲਸਾ ਹਮੇਸ਼ਾ ਹੀ ਜਿਉਂਦਾ ਰਿਹਾ ਤੇ ਜਿਉਂਦਾ ਹੀ ਰਹੂਗਾ ਤੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਤੇ ਵਸਦਾ ਹੀ ਰਹਿਣਾ ਹੈ।
ਅੱਛਾ, ਹੁਣ ਪਾਣੀ ਦੀ ਮਾਰ ਜਿਹੜੀ ਆ ਉਹ ਤੇ ਘਟ ਚੁੱਕੀ ਆ, ਤੇ ਤੁਸੀਂ ਹੁਣ ਕੀ ਜਨਤਾ ਨੂੰ ਮੈਸੇਜ ਦੇਣਾ ਚਾਹੁੰਦੇ ਜੇ ਵੀ ਘਬਰਾਉਣ ਵਾਲੀ ਇਹਦੇ ਵਿੱਚ
ਕੋਈ ਲੋੜ ਨਹੀਂ ਕਿਸੇ ਨੂੰ ਘਬਰਾਉਣ ਦੀ। ਪਾਣੀ ਹੁਣ ਜਿਹੜਾ ਇਹ ਦਰਿਆ ਲੱਥ ਗਿਆ ਵਾ। ਆਹ ਵੇਖੋ ਪਾਣੀ ਇਹ ਟਾਈਮ ਤੇ ਰੇਤ ਦਿਖਣ ਡਈ ਆ ਸਾਰੇ। ਹੁਣ ਇਹ ਬੰਨ੍ਹ ਪ੍ਰੋਪਰ ਤੌਰ ਤੇ ਬੰਨ੍ਹ ਕੇ ਇਹਨੂੰ ਉੱਚਾ ਕਰਕੇ ਐਂ ਸੈੱਟ ਕਰਾਂਗੇ ਪੂਰਾ, ਜਿਹੜਾ ਆਉਣ ਵਾਲੀ ਜਿਹੜੇ ਸਮੇਂ ਕਿਸੇ ਵੇਲੇ ਵੀ ਐਮਰਜੈਂਸੀ ਪੈਂਦੀ ਆ ਤੇ ਇਹਨੂੰ ਢਾਹ ਨਾ ਲੱਗੇ। ਇਹੋ ਅਪੀਲ ਹੈ ਸੰਗਤਾਂ ਨੂੰ ਵੀ ਬੰਨ੍ਹ ਤੇ ਪਹੁੰਚੋ, ਹੱਥ ਜੋੜ ਕੇ ਬੇਨਤੀ ਸੰਗਤ ਨੂੰ, ਵੱਧ ਤੋਂ ਵੱਧ ਸਹਿਯੋਗ ਦਿਓ ਕਾਰ ਸੇਵਾ ਵਾਲਾ ਬਾਬਿਆਂ ਦਾ, ਗੁਰੂ ਕੇ ਬਾਗ ਵਾਲੇ ਸੰਤ ਬਾਬਾ ਹਜ਼ਾਰਾ ਸਿੰਘ ਸੱਚਖੰਡ ਵਾਸੀ, ਸੰਤ ਬਾਬਾ ਲੱਖਾ ਸਿੰਘ ਜੀ ਸੱਚਖੰਡ ਵਾਸੀ, ਇਹਨਾਂ ਦੀ ਸੰਪਰਦਾਇ ਚੱਲਣ ਡਈ ਆ। ਦੂਹੋ ਦੂਹੀ ਜੋਰੋ ਜੋਰ ਦਿਨ ਰਾਤ 24 ਘੰਟੇ ਕੰਮ ਚੱਲਣ ਡਿਆ ਵਾ। ਇਹ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਹੀ ਆ ਜੀ। ਬਾਬਾ ਕੁਲਬੀਰ ਸਿੰਘ ਇਸ ਟਾਈਮ ਮੁੱਖ ਇੱਥੇ ਡਏ ਨੇ ਜਿਹੜੇ ਕੰਮ ਕਰਾਉਣ ਡਏ ਮੌਜੂਦਾ ਇਸ ਟਾਈਮ।
ਸਭ ਤੋਂ ਵੱਡਾ ਕੰਮ।
ਸਭ ਤੋਂ ਵੱਡਾ ਜਿਹੜਾ ਇਸ ਟਾਈਮ ਹੁਣ ਚੱਲਦਾ ਪਿਆ, 3 ਤਰੀਕ ਦੇ ਲੱਗੇ ਹੋਏ ਆ ਅਸੀਂ ਇੱਥੇ।
ਠੀਕ ਹੈ।
ਅੱਜ 9 ਤਰੀਕ ਹੋ ਗਈ ਤੇ ਦੂਜੇ ਸੇਵਾਦਾਰ ਸਹਿਯੋਗ ਦੇਣ ਡਏ ਆ।
ਤੇ ਇਹਦੇ ਵਿੱਚ ਪ੍ਰਸ਼ਾਸਨ ਦਾ ਬੰਦਾ ਤੇ ਨਹੀਂ ਨਾਲ ਕੋਈ ਕੰਮ ਕਰ ਰਿਹਾ?
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਜੀ ਇੱਥੇ ਆਇਆ ਤੇ ਨਾ ਕੋਈ ਸਰਕਾਰ, ਕੋਈ ਬੰਦਾ ਨਹੀਂ ਇੱਥੇ ਸੈਂਟਰ ਤੋਂ ਵੀ, ਨਾ ਕੋਈ ਨਹੀਂ।
ਠੀਕ ਹੈ।
ਬਸ ਫੋਟੋ ਲਵਾਓ ਤੇ ਨਿਕਲ ਜਾਂਦੇ ਜੀ, ਕਿ ਚਾਰ ਤੋੜੇ ਨੂੰ ਆਖੀਏ ਚੁੱਕਣ ਵਾਸਤੇ ਤੇ ਡਰ ਜਾਂਦੇ ਆ।
ਨਾਲ 20-20 ਉਹਨਾਂ ਗਨਮੈਨ ਰੱਖੇ ਆ।
ਠੀਕ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਅੱਜ ਅਸੀਂ ਘੋਨੇਵਾਲ ਪਹੁੰਚੇ ਹਾਂ, ਜਿੱਥੇ ਕਿ ਯਾਨੀ ਕਿ ਪਾਣੀ ਦਾ ਰਮਦਾਸ ਦੇ ਵਿੱਚ ਬੰਨ੍ਹ ਟੁੱਟਾ ਸੀ ਤੇ ਜਿਸ ਦੇ ਨਾਲ ਰਮਦਾਸ, ਡੇਰਾ ਬਾਬਾ ਨਾਨਕ ਤੇ ਅਜਨਾਲੇ ਹਲਕੇ ਦੇ ਜਿਹੜੇ ਪਿੰਡ ਨੇ, ਉਹ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋਈਆਂ। ਪਰ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਅੱਜ ਵੀ ਕਾਇਮ ਆ। ਜੇ ਕਾਇਮ ਆ ਤੇ ਉਹਦੀ ਜੀਂਦੀ ਜਾਗਦੀ ਮਿਸਾਲ ਜਿਹੜੀ ਆ ਟੁੱਟੇ ਬੰਨ੍ਹ ਜਿਹੜੇ ਲਾਉਣ ਡਏ ਨੇ। ਅੱਜ ਵੇਖੋ ਮੇਰੇ ਪੰਜਾਬ ਦੇ ਨੌਜਵਾਨ ਯੋਧੇ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਇੱਥੇ ਕੰਮ ਕਰ ਰਹੇ ਨੇ। ਤੇ ਆਓ ਇਹਨਾਂ ਤੋਂ ਪੁੱਛਦੇ ਆਂ। ਆਓ ਜੀ ਵੀਰ ਜੀ, ਆਪਣਾ ਨਾਮ ਦੱਸਿਓ ਵੀਰ ਜੀ।
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਪਿੰਡ ਚਮਿਆਰੀ, ਅਸੀਂ ਜਿੱਦਣ ਦੀ ਗੁਰੂ ਕੇ ਬਾਗ ਵਾਲਿਆਂ ਦੀ ਸੇਵਾ ਚੱਲਣ ਡਈ, ਬਾਬਾ ਜਿਨ੍ਹਾਂ ਨੇ ਸੇਵਾ ਲਾਈ ਆ, ਅੱਜ ਸਾਡੀ ਅੱਠਵੀਂ ਟਰਾਲੀ ਆ।
ਠੀਕ ਹੈ।
ਅਸੀਂ ਤੋੜੇ ਭਰ ਕੇ ਪਰਸੋਂ ਚੌਥ ਦੇ ਲੈ ਕੇ ਆਉਣ ਡਏ ਆ। ਸਾਡਾ ਆਪਣਾ ਜਿਹੜਾ ਝੋਨਾ ਸਾਰਾ ਹੀ ਮਤਲਬ ਡੁੱਬਾ ਆ।
ਠੀਕ ਹੈ।
ਬਹੁਤ ਨੁਕਸਾਨ ਹੋਇਆ, ਪਰ ਫਿਰ ਵੀ ਸਿੰਘ ਵੀਰ ਦੀ ਠੇਕੇ ਤੇ ਆ, ਫਿਰ ਵੀ ਪਰ ਸਿੰਘ ਜਿੰਨੇ ਮੇਰੇ ਨੌਜਵਾਨ ਵੀਰ ਆ ਸਾਥ ਦੇਣ ਡਏ ਆ, ਫਿਰ ਵੀ ਚੜ੍ਹਦੀ ਕਲਾ 'ਚ ਆ। ਕੋਈ ਨਹੀਂ, ਨੁਕਸਾਨ ਏਦਾਂ ਵਾਧੇ ਘਾਟੇ ਚੱਲਦੇ ਰਹਿੰਦੇ ਆ, ਪਰ ਜਿੰਨੀ ਨੌਜਵਾਨ ਪੀੜ੍ਹੀ ਆ, ਲੋਕੀ ਨਸ਼ਿਆਂ ਲੈ ਜਾਂਦੇ ਆ, ਪਰ ਅੱਜ ਮੇਰੇ ਨੌਜਵਾਨ ਵੀਰ ਛੋਟੇ ਛੋਟੇ ਤੋਂ ਲੈ ਕੇ ਵੱਡੇ ਤੱਕ, ਬਜ਼ੁਰਗ ਸਾਰੇ ਸਾਥ ਦੇਣ ਡਏ ਆ। ਪਿੰਡ ਚਮਿਆਰੀ ਬਹੁਤ ਸਾਥ ਦੇਣ ਡਿਆ ਆ। ਅਸੀਂ ਵੱਧ ਤੋਂ ਵੱਧ ਜਿਹੜਾ ਇੱਥੇ ਸਹਿਯੋਗ ਪਾ ਰਹੇ ਆ ਬੰਨ੍ਹ ਦੇ ਉੱਤੇ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ, ਲਾਗੇ ਚਾਗੇ ਦੇ ਪਿੰਡਾਂ ਦੇ ਜਿਹੜੇ ਵੀ ਵੀਰ ਆ ਲਾਗੇ, ਅਪੀਲ ਕਰਦਾ ਉਹਨਾਂ ਨੂੰ ਵੀ ਇੱਥੇ ਇੱਕ ਟਰਾਲੀ ਭਾਵੇਂ ਲੈ ਕੇ ਪਹੁੰਚੋ, ਪਹੁੰਚੋ ਜ਼ਰੂਰ। ਇਸ ਕਰਕੇ ਸਾਰੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਕਿਸੇ ਵੀਰ ਜੀ? ਹਾਂਜੀ ਵੀਰ ਜੀ, ਦੱਸੋ ਆਪਣਾ ਨਾਮ।
ਮੇਰਾ ਨਾਮ ਹਰਪਿੰਦਰ ਸਿੰਘ ਹੈ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ।
ਇਹ ਕਾਰ ਸੇਵਾ ਵਾਲੇ ਮਹਾਂਪੁਰਖ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਸੇਵਾ ਲਾਈ ਹੈ ਬੰਨ੍ਹ ਦੀ। ਜਿਹੜਾ ਮੇਨ ਬੰਨ੍ਹ ਆ, ਇਹੋ ਟੁੱਟਾ ਹੈ ਸਭ ਤੋਂ, ਜਿਹੜਾ ਤਹਿਸੀਲ ਅਜਨਾਲੇ ਤੱਕ ਪਾਣੀ ਗਿਆ, ਇੱਥੋਂ ਹੀ ਗਿਆ ਸਾਰਾ।
ਠੀਕ ਹੈ।
ਤੇ ਬਾਬਿਆਂ ਨੇ ਹਫ਼ਤਾ ਹੋ ਗਿਆ ਸੇਵਾ ਲਾਈ ਆ। ਸਾਰੀ ਆ ਸਮੂਹ ਸੰਗਤ, ਨੌਜਵਾਨ ਵੀਰ ਜਿਹੜੇ ਕਹਿੰਦੇ ਵੀ ਸਾਰਾ ਪੰਜਾਬ ਨਸ਼ੇ ਨੇ ਖਾ ਲਿਆ, ਆ ਕੇ ਵੇਖੋ, ਵੱਡੀਆਂ ਵੱਡੀਆਂ ਟਰਾਲੀਆਂ ਭਰ ਭਰ ਲਿਆਉਣ ਡਏ ਨੇ ਤੋੜਿਆਂ ਦੀਆਂ। ਇਹ ਨੌਜਵਾਨ ਹੀ ਲਿਆਉਣ ਡਏ ਨੇ, ਬਜ਼ੁਰਗਾਂ ਦਾ ਕੰਮ ਨਹੀਂ ਹੈ, ਸਾਰੀ ਨੌਜਵਾਨੀ ਹੈ, ਪੰਜਾਬ ਦੀ ਨੌਜਵਾਨੀ ਹੈ, ਕੋਈ ਬਾਹਰੋਂ ਨਹੀਂ ਆਏ ਕਦੇ। ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਜਿੰਨੇ ਵੀ ਇੱਧਰ ਹੜ੍ਹਾਂ ਵਾਲੇ ਪੀੜਤ ਆ, ਸਾਰਿਆਂ ਦਾ, ਸਾਰੇ ਪੰਜਾਬ ਨੇ ਨਹੀਂ, ਰਾਜਸਥਾਨ, ਹਰਿਆਣਾ, ਜਿੰਨੇ ਵੀ ਸਾਰਿਆਂ ਨੇ ਬਹੁਤ ਸਾਥ ਦਿੱਤਾ, ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹ ਇਕੱਲੇ ਇਹ ਸੇਵਾਦਾਰ ਨਹੀਂ, ਇਹ ਵੀਰ ਦਾ 47 ਕਿੱਲੇ ਇਕੱਲੇ ਦਾ ਝੋਨਾ ਡੁੱਬਾ ਜੀ, ਇਹ ਵੀਰ ਦਾ ਝੋਨਾ ਡੁੱਬਾ, ਇਹ ਸਾਰੇ ਇਹਦੇ ਵਿੱਚ 50% ਉਹ ਲੋਕ ਜਿਨ੍ਹਾਂ ਦੇ ਝੋਨੇ ਡੁੱਬੇ ਨੇ, ਪਰ ਫਿਰ ਵੀ ਚੜ੍ਹਦੀ ਕਲਾ ਨਾਲ ਸਾਰੇ ਵੀਰ ਸੇਵਾ ਕਰਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿੰਨੇ ਵੀਰ ਇੱਥੇ ਸੇਵਾ ਕਰਨ ਡਏ।
ਠੀਕ ਹੈ, thank you. ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦੇ ਕਿ ਮਾੜੇ ਸਮੇਂ ਦੇ ਵਿੱਚ ਪੰਜਾਬੀ ਇਕੱਠੇ ਹੋ ਕੇ ਇੱਕ ਮਿਸਾਲ ਪੈਦਾ ਕਰਤੀ। ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਪੰਜਾਬ ਨੂੰ ਕੋਈ ਮਾਰ ਨਹੀਂ ਸਕਦਾ। ਪੰਜਾਬ ਨੂੰ ਪਹਿਲੇ ਦਿਨੋਂ ਮਾਰਦੇ ਆਏ ਅਬਦਾਲੀ ਵੇਲੇ ਤੋਂ ਹੀ, ਪਰ ਪੰਜਾਬ ਚੜ੍ਹਦੀ ਕਲਾ 'ਚ ਰਿਹਾ ਹੈ, ਚੜ੍ਹਦੀ ਕਲਾ 'ਚ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਮੈਂ ਟੀਵੀ ਵੱਲੋਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਵਾਂ, ਜੋ ਆਪਣੇ ਵੀਰ ਬੋਲ ਰਹੇ ਨੇ, ਤੇ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਮੇਰੇ ਪੰਜਾਬ ਨੂੰ ਨਸ਼ੇ ਦੇ ਉੱਤੇ ਨਾ ਬਦਨਾਮ ਕਰੋ। ਜਿੰਨੇ ਪੋਲੀਟੀਕਲ ਪਾਰਟੀ ਵਾਲੇ ਨੇ ਨਸ਼ੇ ਦਾ ਨਾਂ ਲਿਆ, ਤੇ ਅੱਗੇ ਤੁਸੀਂ ਹਿਸਾਬ ਲਾ ਲਓ ਵੀ ਅੱਜ ਆਹ ਨੌਜਵਾਨ ਜਿਹੜੇ ਨੇ ਬਿਲਕੁਲ ਨਰੋਏ ਤੇ ਸਾਫ਼ ਸੁਥਰੇ ਤੇ ਯੋਧੇ ਨੇ, ਇਹ ਕਿੱਥੋਂ ਦੇ ਨੇ? ਇਹ ਵੀ ਮੇਰੇ ਵੀਰ ਜੀ ਪੰਜਾਬ ਦੇ ਹੀ ਨੇ। ਇਸ ਕਰਕੇ ਮੇਰੇ ਪੰਜਾਬ ਨੂੰ ਨਾ ਬਦਨਾਮ ਕਰੋ ਤੇ ਨਸ਼ੇ ਦਾ ਜਿਹੜਾ ਮੈਨੀਫੈਸਟੋ ਆ, ਉਹਨੂੰ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਆਪ ਕਿੱਥੋਂ ਆਏ ਜੀ?
हम आए हैं जी नगर पंचायत सिवाल खास, डिस्ट्रिक्ट मेरठ, उत्तर प्रदेश, वहां से आए हैं।
ठीक है। हाँ।
और यहाँ जो परेशान लोग हैं, इंसानियत के नाते हम उनकी जो है हेल्प करने के लिए आए हैं।
ठीक है।
और उसमें बहुत सारा राशन है, 5 गाड़ियों पर मुश्तमिल राशन लाए हैं, जिसमें खाने पीने का सामान है, आटा है, दाल है, चावल है और तेल है और तिरपालें हैं, बान है, इस तरह की मुख्तलिफ चीजें हैं, वो बना करके लाए हैं। इंसानियत के नाते पर हम अपने जो है भाइयों की मदद करने के लिए आए हैं।
ठीक है, तो आप अभी मैसेज क्या देना चाहते हो पूरे भारत देश को?
हम इसके जरिए ये पैगाम देना चाहते हैं कि हम आपस में सब भाई भाई हैं और आपस में मिलजुल कर रहें, मोहब्बत के साथ रहें, और जो हम में आपस में दरार पैदा करना चाहते हैं उनका हम सफाया करेंगे इंशाअल्लाह।
ਧੰਨਵਾਦ। ਹਾਂਜੀ ਖਾਲਸਾ ਜੀ, ਇੱਥੇ ਆਪਾਂ ਕਿਹੜੀ ਸੇਵਾ ਕਰ ਰਹੇ ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗੁਰਭਗਤ ਸਿੰਘ, ਪਿੰਡ ਕਿਆਂਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਬਾਬਾ ਜੀ, ਅਸੀਂ ਇੱਥੇ ਹੜ੍ਹ ਪੀੜਤਾਂ ਲਈ ਤੇ ਜਿਹੜੇ ਸਿੰਘ ਆਪਣੇ ਸੇਵਾ ਕਰ ਰਹੇ ਆ ਬੰਨ੍ਹ ਦੀ, ਉਹਨਾਂ ਵਾਸਤੇ ਜੂਸ ਤੇ ਦਵਾਈ ਦੀ ਸੇਵਾ ਲੈ ਕੇ ਆਏ ਆ ਹੜ੍ਹ ਪੀੜਤਾਂ ਵਾਸਤੇ ਤੇ ਵੀਰਾਂ ਭਰਾਵਾਂ ਵਾਸਤੇ। ਕਿਸੇ ਵੀ ਵੀਰ ਭਰਾ ਨੂੰ ਦਵਾਈ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ, ਉਹ ਆਪਾਂ ਉਹਦੇ ਵਾਸਤੇ ਲੈ ਕੇ ਆਏ ਵਾਹਿਗੁਰੂ।
ਠੀਕ ਹੈ।
ਸੇਵਾ ਜੀ, ਤੁਸੀਂ ਲਓ ਜੂਸ ਛਕੋ ਮੇਰੇ ਵੀਰ।
ਆਪਾਂ ਸੇਵਾ ਕਰ ਰਹੇ ਹਾਂ ਜੀ।
ਆਪਾਂ ਵਾਹਿਗੁਰੂ ਜੀ ਲੰਗਰ ਦੀ ਸੇਵਾ ਲੈ ਕੇ ਆਉਂਦੇ ਹਾਂ ਜੀ। ਸਾਨੂੰ ਅੱਜ ਤੋਂ 25 ਦਿਨ ਹੋ ਗਏ ਜੀ ਲੰਗਰ ਦੀ ਸੇਵਾ ਹੀ ਕਰ ਰਹੇ ਹਾਂ ਜੀ ਆਪਾਂ। ਬਹੁਤ ਪਰਮਾਤਮਾ ਦੀ ਕਿਰਪਾ ਜੀ, ਤੁਸੀਂ ਵੇਖੋ ਜੀ, ਕੋਈ ਇਸ ਗੱਲ ਦਾ ਕੀ ਤਜਰਬਾ ਅਸੀਂ ਲਾ ਨਹੀਂ ਸਕਦੇ ਜਿੰਨਾ ਮਹਾਰਾਜ ਦੀ ਕਿਰਪਾ ਇੱਥੇ ਹੋਈ ਆ। ਟਰਾਲੀਆਂ ਦੀ, ਲੰਗਰ ਦੀ, ਮਤਲਬ ਹਰ ਹਰ ਗੱਲ ਦੀ, ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੱਤੀ ਇੱਥੇ ਸਾਨੂੰ ਕਿਸੇ ਨੇ, ਲੋਕਾਂ ਨੇ।
ਠੀਕ ਹੈ।
ਤੇ ਇੱਕ ਤਾਂ ਮੈਂ ਕਹਿਣਾ ਚਾਹੁੰਦਾ ਕਿ ਯਾਰ ਸਾਡੇ ਜੋ ਲੀਡਰ, ਜੋ ਆਪਣੀ ਸੈਂਟਰ ਦੀ ਸਰਕਾਰ ਆ, ਸਾਡੀ ਕੋਈ ਮਦਦ ਨਹੀਂ ਕੀਤੀ ਹੈਗੀ। ਸਾਡੇ ਖੁਦ ਇਲਾਕੇ ਦਾ ਐਮਐਲਏ ਗੁਰਦੀਪ ਸਿੰਘ ਹੈ ਜੀ, ਉਹ ਸਾਡੇ ਕਹਿੰਦਾ ਆ ਕਿ ਮਤਲਬ ਇੱਥੇ 20% ਜਿਹੜੀਆਂ ਫਸਲਾਂ ਖਰਾਬ ਹੋਈਆਂ, 80% ਬਚੀਆਂ ਆ। ਤੁਸੀਂ ਖੁਦ ਤੁਸੀਂ ਵੀ ਆਏ ਹੋ ਮੀਡੀਆ, ਧੰਨਵਾਦ ਤੁਹਾਡਾ ਵੀ ਕਰਦੇ ਆ, ਜੀ ਆਇਆਂ ਨੂੰ ਕਰਦੇ ਆ। ਤੁਹਾਡੀ ਮਤਲਬ ਦੇਣ ਨਹੀਂ ਦੇ ਸਕਦੇ, ਮਤਲਬ ਤੁਸੀਂ ਸਾਰੇ ਇਲਾਕੇ ਦੇ ਵਿੱਚ ਫਿਰਦੇ ਹੋ, ਤੁਹਾਨੂੰ ਸਾਰੇ ਮਤਲਬ ਕੱਲੀ ਕੱਲੀ ਗੱਲ ਦਾ ਪਤਾ।
ਹਾਂਜੀ ਹਾਂਜੀ।
ਬਾਬਾ ਜੀ ਵੇਖੋ, ਝੋਨੇ ਕਿਤੇ ਬਚੇ ਨੇ ਕੋਈ ਹੈ ਕੋਈ 20% ਵਾਲਾ ਵੀ 20% ਨੁਕਸਾਨ ਹੋਇਆ, 100 ਦਾ 100% ਨੁਕਸਾਨ ਹੋਇਆ ਆ।
ਠੀਕ ਹੈ।
ਖੁਦ ਗੁਰਦੀਪ ਰੰਧਾਵਾ ਸਾਹਿਬ ਦੇ ਐਮਐਲਏ ਚੇਅਰਮੈਨ ਬਣਾਇਆ ਇਸ ਰੋਡ ਦੇ ਉੱਤੇ ਮਾਰਕੀਟ ਕਮੇਟੀ ਦਾ, ਉਹਦੇ ਘਰ ਦੇ ਸਾਹਮਣੇ 8 ਕਿੱਲੇ ਗੋਭੀ ਜਿਹੜੀ ਬਰਬਾਦ ਹੋ ਗਈ ਆ। ਝੋਨਾ ਆ ਉਹਦੇ ਘਰ ਦੇ ਸਾਹਮਣੇ ਬਿਲਕੁਲ ਬਰਬਾਦ ਹੋ ਚੁੱਕਾ ਆ। ਇਹ ਕਰਕੇ ਅਸੀਂ ਕਹਿੰਦੇ ਆ ਕਿ ਜੇ ਸਾਡੀ ਬਾਂਹ ਨਹੀਂ ਫੜਨੀ ਕੋਈ, ਸਾਡੇ ਨਾਲ ਦੁੱਖ ਹੀ ਸਾਂਝਾ ਕਰ ਲੈਂਦੇ, ਸਾਨੂੰ ਇੰਨੇ ਨਾਲ ਬੜੀ।
ਹੁਣ ਤੁਸੀਂ ਸਰਕਾਰ ਕੋਲੋਂ ਤੇ ਪ੍ਰਸ਼ਾਸਨ ਕੋਲੋਂ ਤੇ ਸੈਂਟਰ ਕੋਲੋਂ ਕੀ ਮੰਗ ਕਰਦੇ ਜੇ?
ਮੰਗ ਹੁਣ ਬਾਬਾ ਜੀ ਕੀ ਕਰਨੀ ਆ, ਹੁਣ ਤੇ ਸਾਡੇ ਵੀਰਾਂ ਭਰਾਵਾਂ ਯੋਧਿਆਂ ਨੇ ਮਤਲਬ ਸਾਡਾ ਤੇ ਇੱਥੇ ਧੱਕੀਆਂ ਲਵਾਤੀਆਂ ਨੇ। ਅਸੀਂ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਨੀ ਹੈ? ਅਸੀਂ ਨਹੀਂ ਮੰਗ ਕਰਨੀ ਚਾਹੁੰਦੇ ਕੋਈ ਵੀ, ਨਜ਼ਾਰੇ ਲੈਣ ਦੇ ਆ, ਲੰਗਰਾਂ ਦੀ ਕੋਈ ਤੋੜ ਨਹੀਂ ਜਾਣ ਦਿੱਤੀ, ਮਹਾਰਾਜ ਦੀ ਕਿਰਪਾ ਆ।
ਤੇ ਇਸ ਕਰਕੇ ਤੁਹਾਡਾ ਬਿਲਕੁਲ ਧੰਨਵਾਦ ਆ ਜੀ, ਜੀ ਆਇਆਂ ਨੂੰ ਆ। ਸਤਿ ਸ਼੍ਰੀ ਅਕਾਲ ਜੀ।
ਵਾਹ। ਅੱਛਾ ਸਰ, ਬੇਨਤੀ ਇਸ ਤਰ੍ਹਾਂ ਵਾ ਵੀ ਵੇਖੋ, ਪੰਜਾਬ ਸਰਕਾਰ ਜਿਹੜੀ ਆ ਕਹਿ ਰਹੀ ਆ ਵੀ ਹੜ੍ਹ ਪੀੜਤਾਂ ਵਾਸਤੇ ਅਸੀਂ ਹਰ ਇੱਕ ਸੁਵਿਧਾ ਜਿਹੜੀ ਆ ਰੱਖੀ ਆ।
ਹਾਂਜੀ।
ਤੇ ਇੱਥੇ ਜੇ ਵੇਖਣ ਨੂੰ ਮਿਲ ਰਿਹਾ ਵਾ ਕਿ ਜਿੱਥੇ ਸੱਕੀ ਦਾ ਬੰਨ੍ਹ ਯਾਨੀ ਕਿ ਟੁੱਟਾ ਵਾ ਤੇ ਬੰਨ੍ਹ ਰਹੇ ਨੇ ਨੌਜਵਾਨ, ਪਰ ਇੱਥੇ ਚਾਰ ਚੁਫੇਰੇ ਵੇਖਿਆ ਵਾ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਮੈਡੀਕਲ ਸਹੂਲਤ ਜਿਹੜੀ ਆ ਜਾਂ ਕੋਈ ਖਾਣ ਪੀਣ ਦੀ ਨਹੀਂ ਦਿਖੀ ਮੈਨੂੰ। ਤੁਸੀਂ ਕੀ ਇਸ ਬਾਰੇ ਕਹਿਣਾ ਚਾਹੁੰਦੇ ਜੀ?
ਹਾਂਜੀ ਵੀਰ ਜੀ, ਵੇਖੋ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਇਹ ਜੋ ਕੁਝ ਕਰ ਰਹੇ ਆ, ਸਾਰੇ ਸਿੰਘ ਸੇਵਾਦਾਰੀ ਕਰ ਰਹੇ ਆ। ਪ੍ਰਸ਼ਾਸਨ ਦਾ ਬੰਦਾ ਤੇ ਸਾਨੂੰ ਸਵੇਰ ਦਾ ਇੱਥੇ ਕੋਈ ਵੀ ਨਹੀਂ ਦਿਖਿਆ।
ਠੀਕ ਹੈ।
ਸਵੇਰ ਦਾ ਕਹਿ ਰਿਹਾ ਕਿ ਜਿੰਨੇ ਦਿਨ ਹੋ ਗਏ ਸਾਨੂੰ ਸੇਵਾ ਚੱਲਣ ਡਈ ਆ, ਸੰਗਤਾਂ ਹੀ ਕਰ ਰਹੀਆਂ ਵਾ।
ਅੱਛਾ।
ਦੂਰੋਂ ਦੂਰੋਂ ਸਾਰੀਆਂ ਸੰਗਤਾਂ ਹੀ ਆਈਆਂ ਵਾ।
ਠੀਕ ਹੈ।
ਪ੍ਰਸ਼ਾਸਨ ਦਾ ਤੇ ਕੋਈ ਇੱਥੇ ਖਾਸ ਪ੍ਰਬੰਧ ਨਹੀਂ ਲੱਗਦਾ।
ਅੱਛਾ।
ਬਾਕੀ ਸੰਗਤਾਂ ਨੇ ਇੱਥੇ ਨਾ ਰਾਸ਼ਨ ਦੀ ਕਮੀ ਆਉਣ ਦਿੱਤੀ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਬਾਕੀ ਸਾਰੇ ਨੌਜਵਾਨ ਵੀਰ ਆਪਣੀ ਜਾਨ ਤੇ ਖੇਡ ਕੇ ਹਿਸਾਬ ਨਾਲ ਬੰਨ੍ਹਣ ਡਏ ਆ। ਬੜੀ ਚੜ੍ਹਦੀ ਕਲਾ 'ਚ ਆ ਸਾਰਾ ਕੁਝ ਮੋਰਚਾ ਵਾਹਿਗੁਰੂ।
ਅੱਛਾ, ਤਾਂ ਹੁਣ ਤੁਸੀਂ ਸਰਕਾਰ ਕੋਲ ਤੇ ਪ੍ਰਸ਼ਾਸਨ ਕੋਲ ਕੀ ਮੰਗ ਮੰਗਦੇ ਜੇ ਇਹਨਾਂ ਵਾਸਤੇ, ਜਿਹੜੇ ਨੌਜਵਾਨ ਇੱਥੇ ਕੰਮ ਕਰ ਰਹੇ ਨੇ?
ਪ੍ਰਸ਼ਾਸਨ ਕੋਲੋਂ ਵੀ ਜੀ ਮੰਗ ਤੇ ਇਹੋ ਹੀ ਆ ਵੀ ਚਲੋ ਜਿੰਨਾ ਵੀ ਬਣਦਾ ਵਾ, ਜਿੰਨਾ ਕੁ ਇਹ ਕਰ ਰਿਹਾ, ਓਨਾ ਕੁ ਸਾਥ ਦਿੱਤਾ ਜਾਵੇ ਸਰਕਾਰ ਵੱਲੋਂ ਵੀ। ਕਿ ਜੇ ਅੱਜ ਇਹ ਕੰਮ ਹੋਇਆ ਵਾ, ਗਾਂਹ ਇਹ ਕੰਮ ਨਾ ਹੋਵੇ। ਹੁਣ ਇਹ ਕੰਮ ਹੋਣ ਨਾਲ 5-7 ਸਾਲ ਪੰਜਾਬ ਜਿਹੜਾ ਪਿੱਛੇ ਜਾ ਚੁੱਕਾ ਵਾ।
ਬਿਲਕੁਲ, ਹੈਨਾ? ਬਿਲਕੁਲ।
ਗਾਂਹ ਇਹ ਕੰਮ ਨਾ ਹੋਵੇ, ਜਿਹੜਾ ਇਹਨਾਂ ਕਮੀਆਂ ਕਰਕੇ ਇਹ ਹੜ੍ਹ ਆਏ ਐਤਕੀਂ, ਉਹ ਗਾਂਹ ਨਾ ਆਉਣ।
ਨਾ ਆਉਣ।
ਇਹ ਗੱਲ ਹੈ ਜੀ।
ਅੱਛਾ, ਇੱਕ ਹੋਰ ਬੇਨਤੀ ਹੈ ਵੀ ਜਿਸ ਤਰ੍ਹਾਂ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਰੁਕਿਆ ਵਾ, ਤੇ ਉਹਦੇ ਨਾਲ ਬਿਮਾਰੀਆਂ ਵੀ ਜਿਹੜੀਆਂ ਵਾ, ਤੁਹਾਨੂੰ ਪਤਾ ਵਾ ਵੀ ਜ਼ਿਆਦੀਆਂ ਫੈਲਣੀਆਂ ਨੇ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤੇ ਸਰਕਾਰ ਨੂੰ ਉਸ ਦਾ ਕੀ ਪ੍ਰਬੰਧ ਕਰਨਾ ਚਾਹੀਦਾ? ਤੁਸੀਂ ਮਾੜਾ ਜਿਹਾ ਮੈਸੇਜ ਜਿਹੜਾ ਵਾ ਦੇ ਦਿਓ।
ਸਰਕਾਰ ਨੂੰ ਵੀ ਜੀ ਪ੍ਰਬੰਧ ਇਹ ਕਰਨਾ ਚਾਹੀਦਾ ਵਾ ਕਿ ਚਲੋ ਜਿੱਦਾਂ ਉਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹੇ ਸੀ, ਹਾਂਜੀ, ਜਾਂ ਸਰਕਾਰੀ ਹਸਪਤਾਲ ਖੋਲ੍ਹੇ ਸੀ, ਚਲੋ ਇੰਨਾ ਵਾ ਵੀ ਜੇ ਹੁਣ ਲੋਕਾਂ ਨੇ ਟੁੱਟਿਆਂ ਭੱਜਿਆਂ ਨੇ ਤਾਂ ਸਾਰਾ ਜਾਣਾ ਵਾ ਡਾਕਟਰਾਂ ਦੇ ਕੋਲ ਹੀ।
ਡਾਕਟਰਾਂ ਕੋਲ ਹੀ।
ਇੱਕ ਤੇ ਪ੍ਰਾਈਵੇਟ ਡਾਕਟਰ ਲੁੱਟ ਨਾ ਕਰਨ ਉਹਨਾਂ ਦੀ।
ਹਾਂ, ਹਾਂ।
ਦੂਜਾ ਇਹ ਵੀ ਸਰਕਾਰੀ ਹਸਪਤਾਲਾਂ 'ਚ, ਮੁਹੱਲਾ ਕਲੀਨਿਕਾਂ ਦੇ ਵਿੱਚ ਉਹ ਚੀਜ਼ ਦਾ ਪ੍ਰਬੰਧ ਹੋਵੇ, ਡਾਕਟਰਾਂ ਦਾ ਪ੍ਰਬੰਧ ਹੋਵੇ, ਦਵਾਈਆਂ ਦਾ ਪ੍ਰਬੰਧ ਹੋਣਾ ਜ਼ਰੂਰੀ ਹੈ ਹੁਣ ਇਸ ਟਾਈਮ ਤੇ।
ਠੀਕ ਹੈ।
ਹਾਂਜੀ, ਹਾਂਜੀ।
ਤੇ ਇਸ ਟਾਈਮ ਤੇ ਯਾਨੀ ਕਿ ਪੰਜਾਬ ਜਿਹੜਾ ਵਾ ਪੂਰਾ ਡਰਿਆ ਹੋਇਆ ਵਾ ਵੀ ਜਿਸ ਤਰ੍ਹਾਂ ਵੀ ਪੰਜਾਬ ਜਿਹੜਾ ਵਾ ਡੁੱਬ ਗਿਆ ਵਾ, ਬਾਹਰ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦਾ ਆ। ਪਰ ਹੁਣ ਤੁਸੀਂ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਨਹੀਂ, ਵੇਖੋ, ਡਰਿਆ ਹੋਇਆ ਪੰਜਾਬ ਤੇ ਉਦੋਂ ਨਹੀਂ ਡਰਿਆ ਜਦੋਂ ਜੰਗਾਂ ਦੇ ਏਡੇ ਏਡੇ ਤਗੜੇ ਜੰਗਾਂ ਦੇ ਬੜੇ ਧੱਕੇ ਹੋ ਚੁੱਕੇ ਪੰਜਾਬ ਨੇ, 84 ਨਹੀਂ ਡਰਿਆ।
ਹਾਂਜੀ, ਹਾਂਜੀ।
ਹੜ੍ਹਾਂ 'ਚ ਉਦੋਂ ਨਹੀਂ ਡਰਿਆ, ਹੁਣ ਪੰਜਾਬ ਨੇ ਕਾਹਤੋਂ ਡਰਨਾ ਵਾ? ਇਹ ਨਾ ਆਪਾਂ ਕਹੀਏ ਡਰਿਆ ਹੋਇਆ ਵਾ। ਚਲੋ ਇੰਨਾ ਵਾ ਵੀ ਹਾਲਾਤਾਂ ਨੇ ਕੁਝ ਇਹੋ ਜਿਹਾ ਕਰਤਾ ਵਾ, ਬਾਕੀ
ਨਹੀਂ, ਸੋਸ਼ਲ ਮੀਡੀਆ ਤੇ ਜੋ ਯਾਨੀ ਕਿ ਖਬਰਾਂ ਜਿਹੜੀਆਂ ਪਾਣੀ ਦੇ ਵਹਿ ਦੀਆਂ ਵਹਿ ਰਹੀਆਂ ਨੇ, ਉਹ ਵੇਖਣ ਨੂੰ ਤੇ ਮਿਲਿਆ ਵਾ ਵੀ ਹੁਣ ਤੇ ਬਿਲਕੁਲ ਸੁੱਕਾ ਹੋਇਆ ਵਾ।
ਸੋਸ਼ਲ ਮੀਡੀਆ ਤੇ ਕੁਝ ਆਪਾਂ ਕਹਿ ਨਹੀਂ ਸਕਦੇ, ਡਰਨ ਵਾਲੀ ਗੱਲ ਨਹੀਂ ਹੈਗੀ। ਚਲੋ ਇੰਨਾ ਵਾ ਵੀ ਹੜ੍ਹ ਆਉਣ ਕਰਕੇ ਲੋਕਾਂ ਦੇ ਘਰ ਡੁੱਬ ਚੁੱਕੇ ਆ, ਬੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਬਿਲਕੁਲ, ਉਹ ਤੇ ਘਾਟਾ ਪੂਰਾ ਨਹੀਂ ਹੋ ਸਕਦਾ।
ਬਹੁਤ ਜ਼ਿਆਦਾ ਹੋਇਆ ਵਾ, ਜਿਹੜਾ ਪੰਜਾਬ ਹੈ 5-7 ਸਾਲ ਵਾਸਤੇ ਪਿੱਛੇ ਜਾ ਚੁੱਕਾ ਵਾ।
ਠੀਕ ਹੈ।
ਪਰ ਇਹ ਵੀ ਚਲੋ ਆਪਣੇ ਪੰਜਾਬੀ ਵੀਰਾਂ ਨੇ, ਕੋਈ ਸਮਾਂ ਸੀ ਜਦੋਂ ਮਾਲਵੇ ਦੁਆਬੇ 'ਚ ਹੜ੍ਹ ਆਉਂਦੇ ਸੀ ਤੇ ਮਾਝੇ ਵਾਲੇ ਜਾਂ ਇੱਧਰੋਂ ਸੇਵਾ ਲੈ ਕੇ ਜਾਂਦੇ ਸੀ।
ਜਾਂਦੇ ਸੀ।
ਅੱਜ ਚਲੋ ਜੇ ਮਾਝੇ 'ਚ ਆ ਗਿਆ ਵਾ, ਆਫਤ ਆ ਗਈ ਆ, ਤੇ ਮਾਲਵੇ ਦੁਆਬੇ ਵਾਲੇ ਵੀਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ।
ਬਿਲਕੁਲ।
ਬੜਾ ਚੜ੍ਹਦੀ ਕਲਾ 'ਚ ਮੋਰਚਾ ਰੱਖਿਆ ਸੀ ਮਾਲਵੇ ਦੁਆਬੇ ਦਾ, ਤੇ ਹੋਰ ਸਟੇਟਾਂ ਦਾ ਦੇਣ ਨਹੀਂ ਦੇ ਸਕਦੇ ਆਪਾਂ। ਜਿਵੇਂ ਉਹਨਾਂ ਨੇ ਮਾਝੇ ਦੀ ਆਣ ਕੇ ਸੇਵਾ ਕੀਤੀ, ਆਪਣੇ ਛੋਟੇ ਭਰਾ ਵਾਂਗ ਸਾਂਭਿਆ ਵਾ ਸਾਨੂੰ।
Very good.
ਬੜੀ ਬਾਕੀ ਕਿਰਪਾ ਵਾ, ਸਰਕਾਰਾਂ ਨੂੰ ਵੀ ਚਾਹੀਦਾ ਵੀ ਕਿ ਇੰਨਾ ਕੁ ਸਾਥ ਦੇਣ। ਹਾਂਜੀ, ਆਹ ਗੱਲ ਹੈ ਜੀ।
ਚਲੋ ਠੀਕ ਹੈ, ਓਕੇ, thank you.
ਸੋ ਨਿਹਾਲ।
ਇਹ ਵੀਰ ਉਹ ਨੇ, ਵੇਖੋ ਜੀ, ਚਲੋ ਕੁਦਰਤ ਦੀ ਮਾਰ ਨੂੰ ਤੇ ਜਿਹੜਾ ਵਾ ਰੋਕਿਆ ਨਹੀਂ ਜਾ ਸਕਦਾ, ਪਰ ਇਹ ਵੀਰ ਉਹ ਨੇ ਜਿਹੜੇ ਦਿਨ ਰਾਤ ਇੱਕ ਕਰਕੇ ਪਾਣੀ ਦੇ ਜਿਹੜੇ ਬੰਨ੍ਹ ਆ ਉਹਨਾਂ ਨੂੰ ਮੋੜ ਰਹੇ ਨੇ, ਕਿਉਂਕਿ ਇਹ ਪੰਜਾਬ ਦੇ ਯੋਧੇ ਨੇ ਤੇ ਸ੍ਰੀ ਗੁਰੂ ਰਾਮਦਾਸ ਦੀ, ਗੁਰੂ ਨਾਨਕ ਪਾਤਸ਼ਾਹ ਦੀ ਇਹਨਾਂ ਤੇ ਕਿਰਪਾ ਆ ਤੇ ਕਿਰਪਾ ਸਦਾ ਰਹੂਗੀ ਤੇ ਪੰਜਾਬ ਦੇ ਵਿੱਚ ਕੋਈ ਵੀ ਮੁਸੀਬਤ ਅਵਲ ਤੇ ਆਊਗੀ ਨਹੀਂ। ਜੇ ਆਊਗੀ ਤੇ ਪੰਜਾਬ ਸਾਰਾ ਜਿਹੜਾ ਵਾ ਉਹ ਇੱਕ ਆ। ਇਹ ਅੱਜ ਜਿਹੜਾ ਮੈਸੇਜ ਆ ਉਹ ਇੱਥੇ ਮਿਲ ਰਿਹਾ ਵਾ ਤੇ ਆਓ ਇਹਨਾਂ ਵੀਰਾਂ ਦੇ ਨਾਲ ਵੀ ਗੱਲ ਕਰ। ਜੀ ਵੀਰ ਜੀ, ਇੱਥੇ ਆਪਾਂ ਕਿਹੜੀ ਸੇਵਾ ਕਰ ਰਹੇ ਆ?
ਵੀਰ ਜੀ, ਸਾਡਾ ਪਿੰਡ ਚਮਿਆਰੀ ਆ, ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਖਾਂ ਨੇ ਸੇਵਾ ਲਾਈ ਹੈ ਘੋਨੇਵਾਲ ਬੰਨ੍ਹ ਤੇ।
ਅੱਛਾ ਜੀ।
ਆਪਾਂ ਤੋੜੇ ਭਰ ਕੇ ਲਿਆਉਂਦੇ ਆ, ਹਫ਼ਤਾ ਹੋ ਗਿਆ ਆ ਮਿੱਟੀ ਦੇ।
ਅੱਛਾ, ਤੇ ਪਾਣੀ ਅੱਗੇ ਨਾਲੋਂ ਘਟ ਗਿਆ ਵਾ?
ਪਾਣੀ ਘਟ ਗਿਆ ਜੀ।
ਚਲੋ।